ਜ਼ਿਲ੍ਹਾ MALERKOTLA ਦੇ ਪਿੰਡ ਤੋਲੇਵਾਲ ਵਿਖੇ ਬੈਠੇ ਹਾਂ, ਜਿੱਥੇ ਕਿ ਬਹੁਤ ਹੀ ਦੁਖਦ ਖਬਰ ਮਿਲੀ ਆ। ਨੌਜਵਾਨ ਦੀ canada ਦੇ ਵਿੱਚ ਇੱਕ ਅਫਰੀਕਨ ਵੱਲੋਂ ਜਿਹੜਾ ਹੈਗਾ ਸੁਰਾ ਮਾਰ ਕੇ ਹੱਤਿਆ ਕਰ ਦਿੱਤੀ ਗਈ ਹੈ। ਸੋ ਪਰਿਵਾਰ ਦੇ ਵਿੱਚ ਬੈਠਿਆਂ ਬੜਾ ਗਮਗੀਨ ਮਾਹੌਲ ਆ, ਪੂਰੇ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਆ। ਸਾਡੇ ਨਾਲ ਮ੍ਰਿਤਕ ਨੌਜਵਾਨ ਕੁਲਵਿੰਦਰ ਸਿੰਘ ਸੋਹੀ ਦੇ ਚਾਚਾ ਜੀ ਹਾਜ਼ਰ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਕਦੋਂ ਦੀ ਘਟਨਾ, ਕਿੰਨਾ ਚਿਰ ਹੋ ਗਿਆ ਸੀਗਾ ਬੇਟੇ ਨੂੰ ਉੱਥੇ ਗਏ ਨੂੰ ਔਰ ਕਿਵੇਂ ਘਟਨਾ ਵਾਪਰੀ। ਇਹ ਕਦੋਂ ਪਤਾ ਲੱਗਿਆ ਜੀ ਤੁਹਾਨੂੰ ਜਦੋਂ ਇਹ ਘਟਨਾ ਦਾ?
ਇਹ ਜੀ ਆਪਣੇ ਕੱਲ੍ਹ ਦਿਨ ਸੀ, ਸਾਨੂੰ 9:15 ਵਜੇ, ਮਤਲਬ 10:15 ਵਜੇ ਫੋਨ ਆਇਆ ਵੀ ਤੁਹਾਡੇ ਭਤੀਜੇ 'ਤੇ ਚਾਕੂ ਨਾਲ ਵਾਰ ਹੋਇਆ। ਫਿਰ ਹੌਲੀ ਹੌਲੀ ਜਿਉਂ ਜਿਉਂ ਸਮਾਂ ਵੱਧ ਮਤਲਬ ਹੋਇਆ, 12-1 ਵਜੇ ਸਾਨੂੰ ਮਤਲਬ ਰਿਸ਼ਤੇਦਾਰ ਨੇ ਸਾਡੇ ਨੇ ਫੋਨ ਕਰਿਆ ਵੀ ਉਹਦੀ ਮੌਤ ਹੋ ਗਈ।
ਕੋਈ ਕਿਸੇ ਨਾਲ ਕੋਈ ਦੁਸ਼ਮਣੀ ਸੀ ਜਾਂ ਕੀ ਕਾਰਨ?
ਵੀਰੇ ਬਹੁਤ ਨਾਈਸ ਦੇਵਤਾ ਮੁੰਡਾ ਸੀ ਸਾਡਾ, ਕੋਈ ਕਿਸੇ ਨਾਲ ਦੁਸ਼ਮਣੀ ਨਹੀਂ ਸੀ। ਕੱਲ੍ਹ 9:15 ਵਜੇ ਭਾਬੀ ਜੀ ਨਾਲ ਮੇਰੀ ਨਾਲ ਗੱਲ ਹੋਈ। ਉਸ ਤੋਂ ਬਾਅਦ ਇਹਨੂੰ ਫੋਨ ਆਇਆ। ਫੋਨ ਆ ਕੇ ਇਹਨੂੰ ਮਤਲਬ ਜਦ ਪੈ ਗਿਆ ਸੀ ਘਰੇ, ਫੋਨ ਆਉਣ ਤੋਂ ਬਾਅਦ ਇਹਨੂੰ ਬੁਲਾਇਆ ਗਿਆ ਵੀ ਬੀਚ 'ਤੇ ਆ ਜਾ, ਅਤੇ ਸਾਨੂੰ ਮਤਲਬ ਉਹੀ ਸ਼ੱਕ ਆ ਵੀ ਇਹਦਾ ਕਤਲ ਕਰਵਾਇਆ ਗਿਆ, ਵੀ ਉਹ ਬੰਦੇ ਦਾ ਨਹੀਂ ਪਤਾ ਲੱਗਿਆ ਵੀ ਜਿਹਨੇ ਫੋਨ ਕਰਿਆ। ਮਤਲਬ ਇਹ ਗੱਲ ਸੀ ਵੀ ਕਿ ਇਹਦਾ ਘਰੇ ਸੁੱਤਾ ਪਿਆ ਸੀ, ਉੱਥੇ ਮਤਲਬ ਇਹਨੂੰ ਬੁਲਾ ਕੇ ਉਹ ਅਫਰੀਕਨ ਤੋਂ ਮਤਲਬ ਚਾਕੂ ਨਾਲ ਇਹਦੇ ਵਾਰ ਹੋਏ ਨੇ।
ਇਹ ਕਿਹੜੇ ਸੰਨ ਦੇ ਵਿੱਚ ਗਿਆ ਸੀਗਾ ਬੇਟਾ ਔਰ ਕੀ ਕੰਮ ਕਰਦਾ ਸੀਗਾ ਉੱਥੇ?
ਇਹ ਜੀ 2018 ਚ ਗਿਆ ਸੀ, ਪਲੰਬਰ ਦਾ ਕੰਮ ਕਰਦਾ ਸੀ ਬਹੁਤ ਵੱਡੀ ਕੰਪਨੀ ਦੇ ਵਿੱਚ। ਬਹੁਤ ਇਹਦਾ ਨਾਮ ਸੀ ਬੱਚੇ ਦਾ, ਬਹੁਤ ਲਾਈਕ ਮਤਲਬ ਕੰਪਨੀ ਵਾਲੇ ਵੀ ਬਹੁਤ ਜ਼ਿਆਦਾ ਮਤਲਬ ਇਹਨੂੰ ਪ੍ਰਫੁੱਲਤ, ਕੰਮ ਮਤਲਬ ਦੇਖ ਕੇ ਇਹਦਾ ਮਨ ਖੁਸ਼ ਸੀ। ਕਿਸੇ ਨਾਲ ਕੋਈ ਬੈਰ ਕੋਈ ਵਿਰੋਧ ਨਹੀਂ ਸੀ ਇਹਦਾ। ਆਪਦਾ ਕੰਮ, ਕੰਮ ਤੋਂ ਘਰ, ਘਰ ਤੋਂ ਕੰਮ, ਔਰ ਉਹ ਹਰ ਰੋਜ਼ ਦੀ ਤਰ੍ਹਾਂ ਫੋਨ ਕਰਨੇ ਘਰੇ। ਮੈਨੂੰ ਵੀ ਫੋਨ ਦੂਏ ਤੇ, ਚਾਚਾ ਜੀ ਠੀਕ ਹੋ? ਮੈਂ ਕਹਿੰਦੀ ਠੀਕ ਆ ਪੁੱਤ।
ਆਖਰੀ ਵਾਰ ਕਿਹਦੇ ਨਾਲ ਗੱਲ ਹੋਈ ਜਦੋਂ ਆਖਰੀ ਵਾਰ ਇਹਨਾਂ ਦੀ ਹੋਈ?
ਮੇਰੀ ਭਾਬੀ ਜੀ ਨਾਲ ਗੱਲ ਹੋਈ 9 ਵਜੇ ਵੀ ਮੰਮੀ ਮੈਂ ਰੋਟੀ ਬਣਾਉਣਾ, ਤੇ ਰੋਟੀ ਬਣਾਉਂਦੇ ਬਣਾਉਂਦੇ ਮਤਲਬ ਗੱਲ ਹੋਈ। ਉਹ ਕਹਿੰਦੀ ਵੀ ਠੀਕ ਹੈ। ਕਹਿੰਦਾ ਮੰਮੀ ਮੈਂ ਰੋਟੀ ਖਾ ਲਈ, ਮੈਂ ਪੈਣਾ, ਤੇ ਉਹ ਕਹਿੰਦੀ ਠੀਕ ਆ ਪੁੱਤ ਵੀ ਪੈ ਜਾ। ਤੇ ਉੱਥੋਂ ਇਹ ਵਗ ਗਿਆ ਜੀ। ਜਿਹੜਾ ਮੇਰਾ ਦੂਜਾ ਭਤੀਜਾ ਗੁਰਲੀਨ ਆ, ਤੇ ਉਹ ਕੰਮ ਤੋਂ ਲੇਟ ਆਉਂਦਾ, ਇਹ ਦੋ ਭਰਾ ਉੱਥੇ ਹੀ ਨੇ। ਹਾਂ, ਜੋ ਜਾਂ 10:30 ਵਜੇ ਘਰੇ ਉਹਨੇ ਰਾਤ ਨੂੰ ਗੱਡੀ ਲਿਆ ਕੇ ਲਾਈ, ਮਤਲਬ 10:40 ਤੇ ਪੁਲਿਸ ਆ ਗਈ। ਉਹਨੂੰ ਆ ਕੇ ਦੱਸਿਆ ਵੀ ਤੇਰੇ ਬ੍ਰਦਰ ਨਾਲ ਚਾਕੂ ਨਾਲ ਹਮਲਾ ਹੋ ਗਿਆ।
ਤੇ ਉੱਥੇ ਦੇ ਪ੍ਰਸ਼ਾਸਨ ਨਾਲ ਕੋਈ ਰਾਬਤਾ ਕੀਤਾ ਜਾਂ ਕਿਸੇ ਨਾਲ ਕੋਈ ਰਾਬਤਾ ਹੋਇਆ ਉਹਦੀ ਡੈੱਡ ਬੋਡੀ ਲਿਆਉਣ ਲਈ?
ਉੱਥੇ ਹੀ ਪਹਿਲਾਂ ਤਾਂ ਮੰਨ ਲਓ ਪ੍ਰਸ਼ਾਸਨ ਨਾਲ ਤਾਂ ਰਾਬਤਾ ਚੱਲਦਾ ਸੀ, ਪਰ ਪ੍ਰੈਸ ਦਾ ਉੱਥੇ ਵੀ ਬਹੁਤ ਧੰਨਵਾਦ ਕਰਦੇ ਆ। ਪ੍ਰੈਸ ਨੇ ਗੱਲ ਚੱਕੀ ਤੇ ਪ੍ਰੈਸ 'ਚ ਗੱਲ ਗਈ, ਫਿਰ ਉੱਥੇ ਪ੍ਰਸ਼ਾਸਨਿਕ ਅਧਿਕਾਰੀ ਮੰਨ ਲਾ ਚੁਸਤ ਪੁਸਤ ਹੋਏ, ਫਿਰ ਉਹ ਸਾਡੇ ਬੰਦਿਆਂ ਦੀ ਗੱਲ ਸੁਣਨ ਲੱਗੇ ਜਿਨ੍ਹਾਂ ਨਾਲ ਅਸੀਂ ਟੱਚ 'ਚ ਆ। ਤੇ ਹੁਣ ਉੱਥੇ ਮੰਨ ਲਓ ਕਾਰਵਾਈ ਚੱਲ ਰਹੀ ਆ। ਅਸੀਂ ਤਾਂ ਆਪਣੀ Punjab ਸਰਕਾਰ ਉਮੀਦ ਕਰਦੇ ਹਾਂ ਇਹਨਾਂ ਤੋਂ, ਮੰਨ ਲਾ ਚਾਹੁੰਦੇ ਹਾਂ ਵੀ ਸਾਡੀ ਮਦਦ ਕਰਨ, ਕੇਂਦਰ ਸਰਕਾਰ ਨਾਲ ਗੱਲ ਕਰਨ, ਬਾਡੀ ਲਿਆਉਣ ਵਿੱਚ ਮਦਦ ਕਰਨ ਸਾਡੀ।
ਕਿਉਂਕਿ ਗੱਲ ਆ ਇੱਕ ਤੇ ਬੱਚਾ ਚਲਿਆ ਗਿਆ ਪਰਿਵਾਰ ਦੇ ਵਿੱਚੋਂ, ਇੱਕ ਇਹ ਵੀ ਸੁਣਨ ਚ ਆ ਕਿ ਬਹੁਤ ਜ਼ਿਆਦਾ ਖਰਚਾ ਆਉਂਦਾ ਜਦੋਂ ਉੱਥੋਂ ਕਿਸੇ ਬੱਚੇ ਦੀ ਡੈੱਡ ਬੋਡੀ ਇੱਧਰ ਲੈ ਕੇ ਆਉਣੀ ਪੈਂਦੀ ਹੈ।
ਅਸੀਂ ਨਾ ਜੀ ਬਹੁਤ ਤੁਹਾਨੂੰ ਪਤਾ ਹੀ ਆਪਾਂ ਘਰ-ਬਾਰ ਵੇਚ ਕੇ ਬੱਚਿਆਂ ਨੂੰ ਭੇਜਦੇ ਆ। ਜਦ ਆਊਟਪੁੱਟ ਦਾ ਸਮਾਂ ਸੀ, ਬੱਚੇ ਦੀ ਮੌਤ ਹੋ ਗਈ। ਅਸੀਂ ਇੱਕ ਪੇਜ ਪਾਇਆ ਗੁਰਲੀਨ ਸੋਹੀ ਦੇ ਨਾਂ 'ਤੇ, ਉਹ 'ਤੇ ਬਹੁਤ ਸੱਜਣ ਡੋਨੇਟ ਕਰ ਰਹੇ ਨੇ। ਮੈਂ ਤੁਹਾਡੇ ਜ਼ਰੀਏ NRI ਭਰਾਵਾਂ ਨੂੰ, ਹੋਰ ਜਿੰਨੇ ਦੇਖਦੇ ਨੇ, ਵੀ ਉਹਦੀ ਲਾਸ਼ ਲਿਆਉਣ 'ਚ ਸਾਡੀ ਮਦਦ ਕੀਤੀ ਜਾਵੇ ਪਰਿਵਾਰ ਦੀ। ਤੇ ਉਹ ਪੇਜ ਤੋਂ ਮੰਨ ਲਾ ਉਹਦੇ ਉੱਤੇ ਜਾ ਕੇ ਜਿੰਨਾ ਕੁ ਵੀ ਹੋ ਸਕਦਾ ਮੰਨ ਲਾ ਗੁਰਲੀਨ ਸੋਹੀ ਦੇ ਨਾਂ 'ਤੇ ਡੋਨੇਟ ਕਰਿਆ ਜਾਵੇ ਵੀਰੇ, ਇਹੀ ਹੈ ਬਸ।
ਕਿਹੜੇ ਸੁਪਨੇ ਸੀਗੇ ਬੱਚਾ ਉਰੋਂ ਲੈ ਕੇ ਗਿਆ, ਬੜੀ ਖੁਸ਼ੀ ਦੇ ਨਾਲ ਤੋਰਿਆ ਹੋਊਗਾ ਕਿ ਮੈਂ ਆਪਣੇ ਸੁਪਨੇ ਪੂਰੇ ਕਰਨੇ ਨੇ, ਆਪਣੇ ਘਰ ਦੇ ਹਾਲਾਤ ਬਦਲਣੇ ਨੇ।
ਸੁਪਨੇ ਤਾਂ ਬਹੁਤ ਵੱਡੇ ਸੁਪਨੇ ਤੇ ਉਹਦੇ। ਉਹ ਕਹਿੰਦੀ ਵੀ ਚਾਚਾ ਜੀ, ਮੰਨ ਲਓ ਸਾਨੂੰ ਵੀ ਕਹਿੰਦਾ ਹੁੰਦਾ ਸੀ ਵੀ ਹੁਣ ਇੰਨਾ ਕੰਮ ਸੈੱਟ ਆ ਨਾ ਵੀ ਕੋਈ ਪੈਸੇ ਦੀ ਪ੍ਰੋਬਲਮ ਨਹੀਂ, ਵੀ ਜੋ ਤੁਸੀਂ ਕਸ਼ਟ ਕੱਟਿਆ ਸਭ ਕੁਛ। ਉਰੇ ਡੈਡੀ ਦੀ ਵੀ ਬਹੁਤ ਹੁਣ ਮਦਦ ਕਰਦਾ ਸੀ। ਹੁਣ ਮੰਨ ਲਾ ਪਹਿਲਾਂ ਤਾਂ ਹੌਲੀ ਤੁਹਾਨੂੰ ਪਤਾ ਹੀ ਹੈ 2-3 ਸਾਲ ਸੈਟਿੰਗ ਹੋਣ ਨੂੰ ਲੱਗਦੇ ਹੀ ਨੇ, ਪਰ ਹੁਣ ਪਰਮਾਤਮਾ ਦੀ ਬਹੁਤ ਕਿਰਪਾ ਤੇ ਜਾਨੂੰ ਪਰਮਾਤਮਾ ਦੀ ਕਿਰਪਾ ਮੰਨ ਲਾ ਹੋਈ ਹੋਣੀ ਨੇ ਟਾਲਿਆ ਵੀਰੇ।
ਕੋਈ ਪ੍ਰਸ਼ਾਸਨਿਕ ਅਧਿਕਾਰੀ ਜਾਂ ਕੋਈ ਰਾਜਨੀਤਿਕ ਆਗੂ ਕੋਈ ਹੁਣ ਤੱਕ ਪਹੁੰਚਿਆ ਪਰਿਵਾਰ ਕੋਲ?
ਵੀਰੇ, ਸਾਡੇ ਕੋਲ ਨਾ ਕੋਈ ਪ੍ਰਸ਼ਾਸਨਿਕ ਅਧਿਕਾਰੀ, ਨਾ ਕੋਈ ਰਾਜਨੀਤਿਕ ਅਧਿਕਾਰੀ, ਨਾ ਕਿਸੇ ਦਾ ਫੋਨ, ਕਿਸੇ ਨੇ ਕੋਈ ਸਾਰ ਨਹੀਂ ਲਈ ਸਾਡੀ। ਜਿਵੇਂ ਆਪਾਂ ਲਵਾਰਸ ਬੈਠੇ ਹਾਂ, ਬਸ ਤੁਹਾਡੀ ਜਿਹੜੇ ਪ੍ਰੈਸ ਵਾਲੇ ਵੀਰ ਨੇ ਜਾਂ ਹੋਰ ਸਾਡੇ ਪਿੰਡ ਦੇ ਆਲੇ ਦੁਆਲੇ ਮਿੱਤਰ ਨੇ, ਉਹ ਸਾਡਾ ਦੁੱਖ ਵੰਡਾ ਰਹੇ ਨੇ।
ਸੋ ਇਹ ਸਨ ਉਹਨਾਂ ਦੇ ਚਾਚਾ ਜੀ। ਪਰਿਵਾਰ ਦੇ ਉੱਤੇ ਦੁੱਖਾਂ ਦਾ ਕਹਿਰ ਆ ਜਿਹੜਾ, ਦੁੱਖਾਂ ਦਾ ਪਹਾੜ ਟੁੱਟ ਚੁੱਕਿਆ। ਪਰ ਬੜੀ ਦੁੱਖ ਦੀ ਗੱਲ ਆ ਕਿ ਅਜੇ ਤੱਕ ਪਰਿਵਾਰ ਨਾਲ ਦੁੱਖ ਵੰਡਾਉਣ ਦੇ ਲਈ ਇਲਾਕੇ ਦਾ ਕੋਈ ਵੀ ਰਾਜਨੀਤਿਕ ਆਗੂ ਨਹੀਂ ਪਹੁੰਚਿਆ, ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ ਨਹੀਂ ਪਹੁੰਚਿਆ, ਜਦ ਕਿ ਇਲੈਕਸ਼ਨ ਦਾ ਟਾਈਮ ਆ, ਉਹਨਾਂ ਨੂੰ ਆਪਣੀਆਂ ਵੋਟਾਂ ਇਕੱਠੀਆਂ ਕਰਨ ਤੇ ਲੱਗੇ ਹੋਏ ਨੇ। ਸੋ ਬੜੇ ਦੁੱਖ ਨਾਲ ਇਹ ਕਹਿਣਾ ਪੈ ਰਿਹਾ ਕਿ ਦੁੱਖ ਦੇ ਵਿੱਚ ਸ਼ਰੀਕ ਹੋਣਾ ਚਾਹੀਦਾ, ਪਰ ਅਜੇ ਤੱਕ ਕੋਈ ਵੀ ਨਹੀਂ ਪਹੁੰਚਿਆ, ਪਰਿਵਾਰ ਨੇ ਭਰੇ ਮਨ ਨਾਲ ਕਿਹਾ। ਸੋ ਇੱਕ ਬੇਨਤੀ ਹੈ ਜਿਹੜੀ ਗੁਜ਼ਾਰਿਸ਼ ਵੀ ਕੀਤੀ ਆ ਕਿ ਇੱਕ ਪੇਜ ਇਹਨਾਂ ਨੇ ਬਣਾਇਆ ਜਿਸ ਦੇ ਉੱਪਰ ਜਿਹੜੇ ਦੇਸਾਂ ਵਿਦੇਸਾਂ ਦੇ ਵਿੱਚ ਬੈਠੇ NRI ਵੀਰ ਨੇ, ਉਹਨਾਂ ਨੂੰ ਇੱਕ ਗੁਜ਼ਾਰਿਸ਼ ਵੀ ਕੀਤੀ ਆ, ਬੇਨਤੀ ਕੀਤੀ ਹੈ ਕਿ ਮਦਦ ਕੀਤੀ ਜਾਵੇ। ਅਸੀਂ ਵੀ ਆਪਣੇ ਵੱਲੋਂ ਸਮੁੱਚੇ ਪੰਜਾਬੀਆਂ ਨੂੰ ਇਹ ਬੇਨਤੀ ਕਰਦੇ ਹਾਂ ਕਿ ਇਸ ਦੁਖੀ ਪਰਿਵਾਰ ਦਾ ਜਿਹੜਾ ਹੈਗਾ ਉਹਨਾਂ ਦੀ ਮਦਦ ਕੀਤੀ ਜਾਵੇ, ਬੱਚੇ ਦੇ ਮ੍ਰਿਤਕ ਸਰੀਰ ਨੂੰ ਪਿੰਡ ਲਿਆਉਣ ਦੇ ਵਿੱਚ ਉਹਨਾਂ ਦੀ ਮਦਦ ਕੀਤੀ ਜਾਵੇ। ਸੋ ਮਾਪਿਆਂ ਦੇ ਬੜੇ ਸੁਪਨੇ ਹੁੰਦੇ ਨੇ, ਬੜੇ ਦਿਲ ਤੇ ਪੱਥਰ ਰੱਖ ਕੇ ਆਪਣੇ ਮਾਪੇ ਨੇ ਜਿਹੜੇ ਉਹ ਆਪਣੇ ਬੱਚਿਆਂ ਨੂੰ ਵਿਦੇਸ਼ਾਂ ਦੇ ਉੱਤੇ ਭੇਜਦੇ ਨੇ ਤਾਂ ਕਿ ਉਹਨਾਂ ਦਾ ਜਿਹੜੇ ਨੇ ਉਹਨਾਂ ਦੇ ਸੁਪਨੇ ਪੂਰੇ ਹੋ ਸਕਣ, ਉਹਨਾਂ ਦੇ ਹਾਲਾਤ ਬਦਲ ਸਕਣ। ਪਰ ਹੋਣੀ ਨੂੰ ਕੁਝ ਹੋਰ ਹੀ ਮਨਜ਼ੂਰ ਸੀਗਾ। ਬੜੇ ਦੁੱਖ ਨਾਲ ਇਹ ਖਬਰ ਅਸੀਂ ਤੁਹਾਡੇ ਤੱਕ ਪਹੁੰਚਾ ਰਿਹਾ ਕਿ ਇੱਕ ਨੌਜਵਾਨ ਜਿਹੜਾ ਬੱਚਾ ਸੀ ਆਪਣੇ ਸੁਪਨਿਆਂ ਨੂੰ ਪੂਰੇ ਕਰਨ ਦੇ ਲਈ ਗਿਆ ਸੀਗਾ, ਉਹਨਾਂ ਦੀ ਜਿਹੜੀ ਹੈਗੀ ਆ ਉੱਥੇ ਮੌਤ ਹੋ ਚੁੱਕੀ ਆ, ਉਹਨਾਂ ਦਾ ਕਤਲ ਹੋ ਚੁੱਕਿਆ। ਸੋ ਅਸੀਂ canada ਦੇ ਜਿਹੜਾ ਪੁਲਿਸ ਆ, ਉੱਥੇ ਦਾ ਪ੍ਰਸ਼ਾਸਨ ਆ, ਉਹਨਾਂ ਨੂੰ ਵੀ ਇਹ ਅਪੀਲ ਕਰਦੇ ਹਾਂ ਕਿ ਕਾਤਲਾਂ ਨੂੰ ਜਲਦ ਤੋਂ ਜਲਦ ਫੜ ਕੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਕੈਮਰਾਮੈਨ ਹਰੀਸ਼ ਅਬਰੋਲ ਦੇ ਨਾਲ AB Punjab Tv ਲਈ amargarh ਤੋਂ ਸੁਖਵਿੰਦਰ ਸਿੰਘ ਅਟਵਾਲ।